ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਨਾਲੇ ਰਾਮ ਰਾਮ ਸਲਾਮ। ਮੈਂ ਤੁਹਾਡਾ ਦੋਸਤ ਐਂਡ ਹੋਸਟ Bittu Nizampur, ਸਵਾਗਤ ਕਰਦਾ ਅੱਜ ਦੀ ਇੱਕ ਨਿਊ ਹੋਰ ਵੀਡੀਓ ਵਿੱਚ। ਕਿਸਾਨ ਵੀਰੋ, ਅੱਜ ਆਪਾਂ ਆਪਣੀ ਖੇਤ ਵਿੱਚ ਖੜ੍ਹੇ ਹਾਂ। ਇਹ ਖੇਤ ਵਿੱਚ ਆਪਾਂ ਨੂੰ ਸੰਕੋਰ ਪਾਈ ਨੂੰ ਇੱਕ ਹਫ਼ਤਾ ਹੋ ਗਿਆ। ਆਹ ਤੁਸੀਂ ਦੇਖ ਸਕਦੇ ਹੋ ਗੁੱਲੀ ਡੰਡਾ ਕਿਵੇਂ ਪੀਲਾ ਪੀਲਾ ਹੋ ਗਿਆ, ਸੁੱਕਣ ਲੱਗ ਗਿਆ। ਤੇ ਆਪਾਂ ਕਿਹਾ ਵੀ ਇਹ ਗੁੱਲੀ ਡੰਡਾ ਜ਼ਿਆਦੇ ਆ ਵੀ ਰਹੇ ਨਾ, ਇਹਦੇ ਉੱਤੇ ਆਪਾਂ ਟੌਪਿਕ ਤੇ ਐਕਸੀਅਲ ਦੀ ਸਪਰੇਅ ਕਰੀ ਅੱਜ, ਕਰ ਵੀ ਰਹੇ ਹਾਂ ਬਾਕੀ। ਤੇ ਤੁਸੀਂ ਵੀ ਆਪਣਾ ਜਮਾਂ ਹੀ ਗੁੱਲੀ ਡੰਡਾ ਖਤਮ ਹੋ ਜਾਵੇ। ਬਾਕੀ ਫਿਰ ਤੁਹਾਨੂੰ ਦਿਖਾਵਾਂਗੇ ਵੀ ਗੁੱਲੀ ਡੰਡਾ ਰਹਿੰਦਾ ਕਿ ਨਹੀਂ। ਤੇ ਨਾਲੇ ਆਪਾਂ ਤੁਹਾਨੂੰ ਉੱਧਰਲੇ ਆਪਾਂ ਉੱਥੇ ਆਪਣੀਆਂ ਸਬਜ਼ੀਆਂ ਬੀਜੀਆਂ ਹੋਈਆਂ ਨੇ ਉਹ ਦਿਖਾਉਂਦੇ ਆ। ਆਪਾਂ ਫਲੀਆਂ ਬੀਜੀਆਂ ਤੀ ਫਰੰਚ ਬੀਨ ਦੀਆਂ, ਵਾਹਵਾ ਹੀ ਉਤਰਦੀਆਂ ਨੇ। ਤੇ ਨਾਲੇ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਕਣਕ ਜਿਹੜੀ ਆਪਣੀ ਖਰਾਬ ਹੋ ਗਈ ਤੀ, ਬੰਦਾ ਖਰਾਬ ਕਰ ਗਿਆ ਤੀ, ਆਪਾਂ ਦੁਬਾਰਾ ਬੀਜੀ ਆ। ਤੇ ਉਹਦੇ ਬਾਰੇ ਦੱਸਦੇ ਹਾਂ, ਦਿਖਾਉਂਦੇ ਹਾਂ ਵੀ ਨਿਕਲਣ ਲੱਗੀ ਆ ਕਿ ਨਹੀਂ ਨਿਕਲਣ ਲੱਗੀ। ਆਪਾਂ ਬਾਹਲੀ ਲੰਬੀ ਵੀਡੀਓ ਤਾਂ ਬਣਾਉਣੀ ਨਹੀਂ, 2-3 ਮਿੰਟ ਦੀ ਵੀਡੀਓ ਬਣਾਉਣੀ ਆ, ਉਹ ਦਿਖਾਉਂਦੇ ਆ। ਹਾਂਜੀ ਕਿਸਾਨ ਵੀਰੋ, ਹੁਣ ਆ ਗਏ ਆਪਾਂ ਆਪਣੀ ਮੋਟਰ ਤੇ। ਤੇ ਆਹ ਦੇਖ ਲਓ ਐਕਸੀਅਲ ਪਈ ਆ ਤੇ ਆਹ ਪਈ ਆ ਟੌਪਿਕ। ਇਹ ਮੈਂ ਤੇ ਡੈਡੀ ਨੇ ਆਪੇ ਕਰ ਦੇਣੀ ਆ। ਡੈਡੀ ਨੇ ਦੋ ਕੁ ਪੰਪ ਲਾਤੇ ਤੇ ਮੈਂ ਵੀ ਲਾਉਣ ਲੱਗਦਾ। ਮੈਂ ਕਿਹਾ ਚੱਲ ਅੱਜ ਵੀਡੀਓ ਨਹੀਂ ਤੀ, ਵੀਡੀਓ ਬਣਾ ਲਈਏ, ਨਾਲੇ ਤੁਹਾਨੂੰ ਕਣਕ ਦਿਖਾ ਦਈਏ ਵੀ ਜਿਹੜੀ ਆਪਾਂ ਦੁਬਾਰੇ ਬੀਜੀ ਆ ਉਹ ਹਰੀ ਹੋਈ ਆ ਕਿ ਨਹੀਂ। ਤੇ 10 ਦਿਨ ਹੋ ਗਿਆ ਬੀਜੀ ਨੂੰ ਕਣਕ ਨੂੰ। ਆਹ 12.5 ਵਿੱਘੇ ਥਾਂ ਤੀ ਜਿਹੜਾ ਬੰਦਾ ਪਹਿਲਾਂ ਖਰਾਬ ਕਰ ਗਿਆ ਤੀ, ਗੱਠਾਂ ਚਕਾ ਕੇ ਆਪਾਂ ਉੱਕਣੇ ਬਿਜਾ ਲਈ ਤੀ, ਵਾਹਿਆ ਨਹੀਂ ਤੀ ਤੇ ਉਹਦੀ ਜੜ ਦੀ ਗਰੋਥ ਨਹੀਂ ਹੋ ਰਹੀ ਤੀ। ਆਹ ਦੇਖ ਲਓ, ਵੱਟਾਂ ਲਵੇ ਤਾਂ ਹਰੀ ਹੋਣ ਲੱਗ ਗਈ। ਇੱਥੇ ਤਾਂ ਵਧੀਆ ਨਿਕਲ ਆਈ, ਯਾਨੀ ਨੌਵੇਂ ਦਿਨ ਕਣਕ ਨਿਕਲ ਆਈ ਤੀ। ਆਹ ਵੱਟਾਂ ਲਵੇ ਤਾਂ ਤੁਸੀਂ ਦੇਖ ਸਕਦੇ ਹੋ ਐ ਨਿਕਲ ਆਈ, ਤੇ ਹਜੇ ਖੱਤੇ ਦੇ ਵਿੱਚ ਨਹੀਂ ਨਿਕਲੀ। ਇਹਦੇ ਵਿੱਚ ਪਹਿਲਾਂ ਆਪਾਂ ਕੁਆਂਟਲ ਦਾ ਰਿਓ ਪਵਾਇਆ ਦੀ ਆ ਪਹਿਲਾਂ ਕਣਕ ਬੀਜੀ ਦੀ, ਤੇ ਹੁਣ ਡਰਿੱਲ ਨਾਲ ਬੀਜੀ ਆਪ, ਤੇ ਹੁਣ ਆਪਾਂ ਪਾਇਆ 50 ਕਿਲੋ ਦਾ। ਤੇ ਦੇਖਦੇ ਆ ਕਿੱਦਾਂ ਦੀ ਨਿਕਲਦੀ ਆ। ਉਹ ਪਰਾਂ ਵੀ ਵਾਹਵਾ ਹੀ ਨਿਕਲੀ ਹੋਈ ਆ। ਤੇ ਨਾਲੇ ਆਪਾਂ ਤੁਹਾਨੂੰ ਦਿਖਾਉਂਦੇ ਆ ਆਪਣੀਆਂ ਸਬਜ਼ੀਆਂ, ਕਿਉਂਕਿ ਘਰੀ ਵੀਰੇ ਖਾਓ, ਬਾਹਰ ਤਾਂ ਜ਼ਹਿਰ ਆ। ਆਪਣੀਆਂ ਘਰੀ ਬਾਰ-ਬਾਰ ਉਗਾਓ। ਆਪਾਂ ਇੰਨੇ ਕੁ ਥਾਂ ਦੇ ਵਿੱਚ ਦੇਖੋ ਕਿੰਨੀਆਂ ਸਬਜ਼ੀਆਂ ਲਾਈਆਂ ਨੇ, ਉਹ ਵੀ ਤੁਹਾਨੂੰ ਦੱਸਦੇ ਆ। ਇੱਥੋਂ ਪਹਿਲਾਂ ਆਪਾਂ ਗੋਭੀ ਪੂਰੀ ਖਾਧੀ ਆ, ਸਾਰੀ ਗੋਭੀ ਬੀਜੀ ਤੀ, ਹੁਣ ਬਰੋਕਲੀ ਬੀਜੀ ਹੋਈ ਆ ਆਹ ਆਪਣੀ। ਆਹ ਸਾਰੀ ਬਰੋਕਲੀ ਇੰਨੇ ਕੁ ਥਾਂ ਦੇ ਵਿੱਚ। ਉਦੋਂ ਬਾਅਦ ਚ ਪਿਆਜ਼ ਆ ਗਏ, ਪਹਿਲਾਂ ਘਰ ਦੇ ਪਿਆਜ਼ ਸੀ ਉਹ ਮੁੱਕੇ ਤੀ, ਹੁਣ ਆਪਾਂ ਆਹ ਪੱਟਣ ਲੱਗ ਗਏ। ਗਾਜਰਾਂ ਆ ਗਈਆਂ, ਪਸੇਤੀਆਂ ਗਾਜਰਾਂ ਘਰੇ ਬੀਜਤੀਆਂ ਆਪਾਂ ਨੇ। ਤੇ ਆਹ ਗੱਠਿਆਂ ਨੂੰ ਥਾਂ ਛੱਡਿਆ ਆ, ਬਾਕੀ ਹੋਰ ਥੋੜ੍ਹੀਆਂ ਬਹੁਤੀਆਂ ਸਬਜ਼ੀਆਂ ਲਾ ਦਾਂਗੇ। ਆਹ ਬਤਾਊਂ ਨੇ, ਇਹ ਵਧੀਆ ਉਤਰੀ ਜਾਂਦੇ ਆ। ਆਹ ਪਤਾ ਨਹੀਂ ਡੈਡੀ ਨੇ ਕੀ ਲਾਇਆ, ਇਹਦਾ ਨਹੀਂ ਮੈਨੂੰ ਪਤਾ। ਆਹ ਪਸੇਤੇ ਮਟਰ ਲਾਏ ਹੋਏ ਆ। ਆਹ ਸਲਗਮਾਂ ਆ ਗਈਆਂ, ਪਸੇਤੀਆਂ ਘਰੇ ਲਾਤੀਆਂ ਆਪਾਂ ਨੇ। ਪਹਿਲਾਂ ਬਹੁਤ ਵਧੀਆ ਬਾੜੀ ਬਣਾਈ ਹੋਈ ਤੀ ਆਪਣੀ, ਆਹ ਟੁੱਟ ਗਈ, ਗੇਟ ਗੂਟ ਲਾਇਆ ਹੋਇਆ ਸੀ ਸਾਰਾ। ਤੇ ਇੱਥੇ ਰੋਜ਼ ਨਹੀਂ ਸੜਦੀ ਵੀਰੇ, ਨਹਿਰ ਆਪਣੇ ਪਿੰਡ ਰੋਜ਼ ਬਹੁਤ ਆ, ਸੂਰ ਬਹੁਤ ਆਉਂਦੇ ਨੇ।
ਤੇ ਆਹ ਗੋਭੀ ਲਾਤੀ ਆਪਾਂ ਨੇ ਹੁਣ ਫੇਰ, ਘਰੇ ਵੀ ਲਾਈ ਆ, ਘਰੇ ਫੁੱਲ ਤੋੜਦੇ ਆ ਆਪਾਂ ਨੇ, ਯਾਨੀ ਆਪਣੇ ਰਹਿੰਦੀ ਹੋਈ ਆ। ਤੇ ਆਹ ਵੀ ਪਤਾ ਨਹੀਂ ਕੀ ਲਾਇਆ ਹੋਇਆ। ਤੇ ਆਹ ਲਾਈ ਹੋਈਆਂ ਨੇ ਆਪਣੇ ਚੁਕੰਦਰ ਸਲਾਦ ਚ ਖਾਣ ਨੂੰ। ਆਹ ਮਟਰਾਂ ਦੀ, ਮਟਰ ਲਾਏ ਹੋਏ ਆ। ਆਹ ਪਾਲਕ ਮੇਥੀ ਤਾਂ ਚਲ ਆਮ ਗੱਲਾਂ ਨੇ, ਇਹ ਤਾਂ ਸਭ ਦੇ ਹੁੰਦੀ ਹੋਈ ਆ। ਤੇ ਆਹ ਪਸੇਤੀਆਂ ਮੂਲੀਆਂ ਲਾਈਆਂ ਨੇ, ਉਹ ਅਗੇਤੀਆਂ ਤਾਂ ਪੱਕ ਗਈਆਂ। ਆਹ ਲਸਣ ਹੋ ਗਿਆ। ਤੇ ਜਿਹੜੀ ਮੇਨ ਚੀਜ਼ ਆ ਉਹ ਆਹ ਦੇਖ, ਫਰੰਚ ਬੀਨ। ਫਰੰਚ ਬੀਨ ਦੀਆਂ ਫਲੀਆਂ ਆਪਾਂ ਲਾਈਆਂ ਸੀ ਇਸ ਵਾਰ ਪਹਿਲੀ ਵਾਰ, ਤੇ ਇਹਦੇ ਵਿੱਚੋਂ ਆਪਾਂ 15-16 ਵੇਰ ਸਬਜ਼ੀ ਖਾ ਚੁੱਕੇ ਆ। ਹਜੇ ਵੀ ਘੱਟੋ ਘੱਟ 4-5 ਵੇਰ ਸਬਜ਼ੀ ਹੋਰ ਖਿਲਾ ਦੇਣਗੀਆਂ। ਤੇ ਉਦੋਂ ਬਾਅਦ ਚ ਆਪਾਂ ਨੇ ਫੇਰ ਲਾ ਦੇਣੀਆਂ ਨੇ। ਇੱਕ ਲਫਾਫੀ ਜਿਹੀ ਲਿਆ ਕੇ ਬੀਜ ਲਾਏ ਤੀ, ਆਹ ਦੇਖੋ ਕਿਵੇਂ ਲੱਗੀਆਂ ਹੋਈਆਂ ਨੇ। ਆਪਾਂ ਤਾਂ ਖਾਧੀ ਓ ਖਾਧੀ ਆ, ਨਾਲ ਰਿਸ਼ਤੇਦਾਰਾਂ ਨੂੰ ਵੀ ਖਿਲਾਈ ਆ, ਆਂਢੀਆਂ ਗੁਆਂਢੀਆਂ ਨੂੰ। ਤੇ ਇਸੇ ਕਰਕੇ ਵੀਰੇ ਔਰਗੈਨਿਕ ਸਬਜ਼ੀਆਂ ਖਾਓ, ਤੇ ਜਿਹਦੇ ਕੋਲ ਚਾਹੇ 2 ਵਿਸਵੇ ਥਾਂ ਵੀ ਆ, ਉਹ ਵੀ ਘਰੇ ਉਗਾਓ, ਪੱਟ ਲਓ ਬਾਰ-ਬਾਰ, ਫੇਰ ਲਾਈ ਚੱਲੋ। ਆਹ ਧਨੀਆ ਵਗੈਰਾ ਦੇਖ ਲਓ, ਇਹਨੇ ਪੱਕ ਜਾਣਾ, ਆਪਾਂ ਫੇਰ ਲਾ ਦੇਣਾ। ਤੇ ਆਪਾਂ ਆਪਣੇ ਰਹਿੰਦਾ ਹੀ ਦੇਖ ਲੈ, ਇੰਨਾ ਕੁ ਥਾਂ ਹੈ ਆਪਣਾ। ਤੇ ਆਪਣਾ ਤਾਂ ਇਹੀ ਕਹਿਣਾ ਤੁਹਾਨੂੰ। ਤੇ ਬਾਕੀ ਉਹ ਕਣਕ ਦਿਖਾਵਾਂਗੇ ਤੁਹਾਨੂੰ ਵੀ ਦੁਬਾਰੇ। ਹੁਣ ਆਪਾਂ ਕਰੇ ਆ ਟੌਪਿਕ ਤੇ ਐਕਸੀਅਲ ਦੀ ਸਪਰੇਅ ਮਾਰੀ ਆ, ਗੁੱਲੀ ਡੰਡਾ ਮਰੂਗਾ ਕਿ ਨਹੀਂ ਸਮਾਰ ਕੇ, ਮਰਨਾ ਤਾਂ ਚਾਹੀਦਾ ਜੀ ਆਪਾਂ ਕਹੀਏ। ਤੇ ਹੁਣ ਦਿਓ ਆਪਾਂ ਨੂੰ ਇਜਾਜ਼ਤ, ਮਿਲਾਂਗੇ ਇੱਕ ਹੋਰ ਸੋਹਣੀ ਵੀਡੀਓ ਵਿੱਚ। ਨਾਲੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਜੇ ਫੇਸਬੁੱਕ ਤੇ ਤਾਂ ਫਾਲੋ ਕਰ ਲੈਣਾ। ਤੇ ਆਪਾਂ ਇੰਸਟਾ ਤੇ ਵੀ ਆਈਡੀ ਬਣਾ ਲਈ Bittu Nizampur 1, ਤੇ ਉਹ ਤੇ ਵੀ ਆਪਾਂ ਨੂੰ ਤੁਸੀਂ ਫਾਲੋ ਕਰ ਸਕਦੇ ਹੋ। ਤੇ ਹੁਣ ਦਿਓ ਆਪਾਂ ਨੂੰ ਇਜਾਜ਼ਤ, ਮਿਲਾਂਗੇ ਹੋਰ ਸੋਹਣੀ ਵੀਡੀਓ ਵਿੱਚ। ਧੰਨਵਾਦ।